ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਫੁੱਲ ਸੂਟ ਦੀ ਲਾਈਨਿੰਗ ਦੀ ਕਿੱਦਾਂ ਕਟਿੰਗ ਕਰਨੀ ਆ, ਇਹ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਜਿਹੜੀ ਲਾਈਨਿੰਗ ਆ, ਇਹਨੂੰ ਆਪਾਂ ਧੋ ਕੇ ਹੀ ਸੂਟ ਦੇ ਉੱਪਰ ਲਾਉਣਾਗਾ। ਬਿਨਾਂ ਧੋਤੇ ਆਪਾਂ ਲਾਈਨਿੰਗ ਨਹੀਂ ਯੂਜ਼ ਕਰਨੀ ਹੈਗੀ। ਇਸ ਤਰ੍ਹਾਂ ਦੇਖੋ ਜੀ, ਕੰਨੀ ਨਾਲ ਕੰਨੀ ਮਿਲਾ ਕੇ ਇਹ ਆ ਦੇਖੋ, ਇਸ ਤਰ੍ਹਾਂ ਆਪਾਂ ਨਾ ਲਾਈਨਿੰਗ ਵਿਛਾਈ ਹੈਗੀ, ਰੱਖੀ ਹੈਗੀ ਜਾਣੀ ਆ ਦੇਖੋ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ। ਦੇਖੋ ਜੀ, ਸੂਟ ਦੀ ਸਾਰੇ ਦੀ ਕਟਿੰਗ ਆਪਣੀ ਕੀਤੀ ਹੋਈ ਹੈ। ਐਸ ਨਾਪ ਦੀ ਸੂਟ ਦੀ ਕਟਿੰਗ ਪਹਿਲਾਂ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਹੋਈ ਹੈ ਵੀਡੀਓ। ਆ ਆਪਣੀ ਕੁੜਤੀ ਦੀ ਕਟਿੰਗ ਆਗੀ, ਲੰਬਾਈ ਚੌੜਾਈ ਜਾਣੀ ਲਾਹੀ ਹੋਈ ਆ। ਆਪਾਂ ਨਾ ਜਦੋਂ ਇਹਦੀ ਲਾਈਨਿੰਗ ਦੀ ਕਟਿੰਗ ਕਰਨੀ ਹੈਗੀ, ਦੇਖੋ ਇੰਨਾ ਡਾਊਨ ਕਰ ਲੈਣਾ ਆਪਾਂ 3-4 ਇੰਚ, ਚਾਹੇ ਤਾਂ ਤੁਸੀਂ ਇੰਚੀ ਟੇਪ ਨਾਲ ਕਰ ਲਓ, ਚਾਹੇ ਤੁਸੀਂ ਹੱਥ ਨਾਲ, ਕਿਉਂਕਿ ਜਿਹੜੀ ਆਪਣੀ ਲਾਈਨਿੰਗ ਹੁੰਦੀ ਹੈ ਨਾ, ਇਹ ਆਪਾਂ ਤਰਪਾਈ ਵਾਲੇ ਹਿੱਸੇ ਤੋਂ ਜਿੱਥੇ ਤੱਕ ਤਰਪਾਈ ਹੁੰਦੀ ਹੈ, ਯਾਨੀ ਕਿ ਕਮੀਜ਼ ਨਾਲ ਉੱਚੀ ਹੁੰਦੀ ਹੈਗੀ, 3-4 ਇੰਚ ਦਾ ਫਰਕ ਹੁੰਦਾ ਹੈਗਾ। ਆ ਲਓ ਜੀ, ਇਸ ਤਰ੍ਹਾਂ ਵਿਛਾ ਲੈਣੀ ਹੈ ਕੱਪੜੇ ਨੂੰ, ਕਮੀਜ਼ ਦੇ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਜੀ। ਦੇਖੋ ਇਸ ਤਰ੍ਹਾਂ ਕੋਈ ਕਿਤੋਂ ਵੀ ਆਪਾਂ ਵੱਧ ਘੱਟ ਨਹੀਂ ਰੱਖਣਾ ਹੈਗਾ। ਦੇਖੋ, ਕਈ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਦੀਦੀ, ਲਾਈਨਿੰਗ ਨੂੰ ਕਿੰਨੇ ਇੰਚ ਵੱਧ ਰੱਖ ਕੇ ਕਟਿੰਗ ਕਰੀਏ। ਜਦੋਂ ਆਪਾਂ ਲਾਈਨਿੰਗ ਨੂੰ ਧੋ ਕੇ ਲਾਉਣੇ ਆ ਨਾ, ਤਾਂ ਆਪਾਂ ਨੂੰ ਵੱਧ ਰੱਖ ਕੇ ਕਟਿੰਗ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਦੇਖੋ, ਆਪਾਂ ਇਸ ਤਰ੍ਹਾਂ ਵਿਛਾ ਲਿਆ ਕੱਪੜੇ ਦੇ ਉੱਪਰ ਕੱਪੜਾ, ਦੋਵੇਂ ਪੱਲਿਆਂ ਦੀ ਇਕੱਠੀ ਕਟਿੰਗ ਹੋ ਜਾਣੀ ਆ। ਦੇਖੋ, ਜਦੋਂ ਆਪਾਂ ਕਟਿੰਗ ਕਰਦੇ ਆਂਗੇ ਤਾਂ ਕੈਂਚੀ ਜਦੋਂ ਆਪਾਂ ਚਲਾਉਣੇ ਆ ਨਾ, ਆਪਣੇ ਆਪ ਕੱਪੜੇ ਦੇ ਬਾਹਰ ਹੋ ਜਾਂਦੀ ਹੈਗੀ। ਇੰਨਾ ਕੁ ਵਾਧਾ ਆਪਾਂ ਨੂੰ ਕਾਫੀ ਹੁੰਦਾ। ਜੇ ਆਪਾਂ ਨਾ 1 ਇੰਚ ਜਾਂ ਅੱਧਾ ਇੰਚ ਲਾਈਨਿੰਗ ਜ਼ਿਆਦਾ ਕੱਟਾਂਗੇ ਤਾਂ ਆਪਾਂ ਨੂੰ ਸਿਲਾਈ ਕਰਨ ਦੇ ਵਿੱਚ ਜੀ ਬਹੁਤ ਪ੍ਰੋਬਲਮ ਆਉਂਦੀ ਹੈ। ਆ ਦੇਖੋ, ਬਿਲਕੁਲ ਵੀ ਵੱਧ ਨਹੀਂ। ਇੱਥੇ ਆਪਾਂ ਇਸ ਤਰ੍ਹਾਂ ਕੈਂਚੀ ਰੱਖਣੀ ਆ। ਲਾਈਨਿੰਗ ਆਪਾਂ ਪ੍ਰੋਪਰ ਹੀ ਕੱਟਣੀ ਆ ਜਿੰਨਾ ਕਮੀਜ਼ ਆਗਾ। ਆ ਦੇਖੋ ਜੀ, ਆਪਾਂ ਕਮੀਜ਼ ਦੇ ਦੋਵੇਂ ਪੱਲਿਆਂ ਦੀ ਕਟਿੰਗ ਕਰ ਲਈ ਲਾਈਨਿੰਗ ਦੀ। ਆਪਣਾ ਪੱਲਾ ਚੱਕ ਦੇਣਾਗਾ ਤੇ ਇਸ ਤਰ੍ਹਾਂ ਦੇਖੋ ਕਟਿੰਗ ਹੋ ਗਈ। ਕਟਿੰਗ ਕਰਨ ਤੋਂ ਬਾਅਦ ਆਪਾਂ ਚਾਹੇ ਤਾਂ ਤੁਸੀਂ ਦੇਖੋ, ਮੈਂ ਕਦੇ ਪਿੰਨ ਨਹੀਂ ਯੂਜ਼ ਕੀਤੇ, ਮੈਂ ਵੱਡੇ ਵਖੇ ਦੇ ਨਾਲ ਸਿਲਾਈ ਹੋਈ ਲਾਉਣੀ ਹੁੰਨੀ ਆ। ਆਪਾਂ ਕੀ ਕਰਨਾ, ਆਪਾਂ ਨਾ ਜਿਹੜੀ ਆਹ ਲਾਈਨਿੰਗ ਆ ਗਈ, ਇਹਨੂੰ ਐਦਾਂ ਫੋਲਡ ਕਰਕੇ ਨਾ ਐਦਾਂ ਸਿਲਾਈ ਲਗਾ ਲੈਣੀ ਆ। ਸਭ ਤੋਂ ਪਹਿਲਾਂ ਦੋਵੇਂ ਪੱਲਿਆਂ ਤੇ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਅਲੱਗ-ਅਲੱਗ ਕਰਕੇ ਪੱਲਿਆਂ ਨੂੰ ਵੱਡੇ ਬਖੇ ਦੇ ਨਾਲ ਸਾਰੇ ਐਦਾਂ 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 ਸਿਲਾਈ ਲਗਾ ਲੈਣੀ ਹੈਗੀ। ਉਸ ਤੋਂ ਪਹਿਲਾਂ ਆਪਾਂ ਨੀਚੇ ਜਿਹੜਾ ਘੇਰਾ ਹੈਗਾ, ਇਹਨੂੰ ਜ਼ਰੂਰ ਫੋਲਡ ਕਰਨਾ ਗਾ। ਐਦਾਂ ਲਾਈਨਿੰਗ ਆਪਣੀ ਕਮੀਜ਼ ਦੇ ਨਾਲ ਅਟੈਚ ਹੋ ਜਾਣੀ ਆ। ਫਿਰ ਉਸ ਤੋਂ ਬਾਅਦ ਜਿੱਦਾਂ ਤੁਹਾਨੂੰ ਜਿਹੜਾ ਤੁਹਾਡਾ ਨਾਪ ਆਗਾ, ਤੁਸੀਂ ਉਹ ਨਾਪ ਦੀ ਮਾਰਕਿੰਗ ਕਰਕੇ, ਕੋਈ ਜ਼ਿਆਦਾ ਮਾਰਕਿੰਗ ਨਹੀਂ ਕਰਨੀ ਵੀ ਇੰਨਾ ਖੁੱਲਾ ਕਰਨਾ, ਜਿੱਦਾਂ ਤੁਸੀਂ ਨਾਰਮਲ ਕਮੀਜ਼ ਸਟਿਚ ਕਰਦੇ ਹੋਗੇ, ਉਦਾਂ ਜੀ ਤੁਸੀਂ ਆਪਦੇ ਕਮੀਜ਼ ਨੂੰ ਸਿਲਾਈ ਕਰ ਸਕਦੇ ਹੋ। ਇਹ ਤਾਂ ਹੋ ਗਈ ਜੀ ਆਪਣੀ ਕਮੀਜ਼ ਦੀ ਲਾਈਨਿੰਗ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦੀ ਲਾਈਨਿੰਗ ਦੀ ਕਟਿੰਗ ਕਰਕੇ ਦਿਖਾਉਣੇ ਆ। ਦੇਖੋ ਜੀ, ਬਾਹਾਂ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ, ਆ ਨਾ ਸਾਈਡ ਤੋਂ ਕੱਪੜਾ ਲਿਆ ਗਾ, ਜਿਵੇਂ ਆਪਣੀ ਕਮੀਜ਼ ਆਪਾਂ ਆਲ ਓਵਰ ਸੂਟ ਦੀ ਕਟਿੰਗ ਕਰਦੇ ਹੁੰਨੇ ਆ ਨਾ, ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ, ਉਹ ਕੱਪੜਾ ਗਾ। ਆ ਨੇ ਆਪਣੇ ਸਲਵਾਰ ਦੇ ਪੱਲੇ, ਠੀਕ ਆ ਜੀ। ਦੇਖੋ ਆਪਣਾ ਇਹਦੇ ਨਾਲ ਵਧੀਆ ਸਰ ਜਾਣਾ ਵੀ ਵੱਧ ਘੱਟ ਨਹੀਂ ਹੈਗਾ ਲਾਈਨਿੰਗ ਦਾ ਕੱਪੜਾ। ਨਹੀਂ ਇਹ ਆਪਾਂ ਬਾਹਾਂ ਖਾਤਰ ਯੂਜ਼ ਕਰ ਸਕਦੇ ਆਂਗੇ ਇਹਦੇ ਵਿੱਚ ਜੋੜ ਪਾ ਕੇ, ਠੀਕ ਹੈ ਜੀ। ਆ ਦੇਖੋ, ਆਪਾਂ ਸਲਵਾਰ ਦੇ ਪੱਲੇ ਉੱਪਰ ਰੱਖ ਕੇ ਇਹਨਾਂ ਦੀ ਦੇਖੋ ਜੀ ਆਪਾਂ ਇਸ ਤਰ੍ਹਾਂ ਕਰ ਲੈਣੀ ਹੈਗੀ ਕਟਿੰਗ। ਆ ਲਓ ਜੀ, ਆ ਹੋ ਗਈ ਆਪਣੀ ਸਲਵਾਰ ਦੇ ਪੱਲਿਆਂ ਦੀ ਕਟਿੰਗ। ਦੇਖੋ ਜੀ, ਆ ਹੋ ਗਈ ਆਪਣੀ ਸਲਵਾਰ ਦੇ ਪੱਲਿਆਂ ਦੀ ਕਟਿੰਗ, ਠੀਕ ਹੈ ਜੀ। ਬਾਹਾਂ ਦੀ ਕਟਿੰਗ ਆਪਾਂ ਐਂਡ ਤੇ ਕਰਾਂਗੇ, ਕਿਉਂਕਿ ਕਈ ਵਾਰੀ ਲਾਈਨਿੰਗ ਦਾ ਕੱਪੜਾ ਘਟ ਜਾਂਦਾ ਗਾ। ਫਿਰ ਆਪਾਂ ਜੇ ਲਾਈਨਿੰਗ ਦਾ ਕੱਪੜਾ ਆਪਣਾ ਘਟਦਾ ਗਾ ਤਾਂ ਆਪਾਂ ਕੀ ਕਰਾਂਗੇ, ਆਪਾਂ ਬਾਹਾਂ ਦੇ ਵਿੱਚ ਜੋੜ ਵੀ ਪਾ ਸਕਦੇ ਹਾਂ ਜੀ। ਹੁਣ ਆ ਜਿਹੜਾ ਆਪਣਾ ਲਾਈਨਿੰਗ ਦਾ ਕੱਪੜਾ ਰਹਿ ਗਿਆ, ਇਹਨੂੰ ਆਪਾਂ ਇਸ ਤਰ੍ਹਾਂ ਵਿਛਾ ਲੈਣਾਗਾ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਦੇਖੋ, ਇਹ ਡਬਲ ਤਹਿ ਦੇ ਵਿੱਚ ਹੀ ਆਪਣਾ ਲਾਈਨਿੰਗ ਵਾਲਾ ਕੱਪੜਾ ਰੱਖਿਆ ਹੋਇਆ ਹੈਗਾ। ਹਾਂਜੀ, ਦੇਖੋ ਜੀ, ਹੁਣ ਆਪਾਂ ਕਰਨੀ ਆ ਸਲਵਾਰ ਦੇ ਕੁੰਦਿਆਂ ਦੇ ਲਾਈਨਿੰਗ ਦੀ ਕਟਿੰਗ। ਦੇਖੋ, ਜੇ ਤੁਹਾਡੇ ਕੋਲੇ ਕੱਪੜਾ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਵੀ ਲਾਈਨਿੰਗ ਕਰ ਸਕਦੇ ਹੋ। ਦੇਖੋ, ਮੈਂ ਇਸ ਤਰ੍ਹਾਂ ਵੀ, ਜੇ ਲਾਈਨਿੰਗ ਦਾ ਕੱਪੜਾ ਖੁੱਲਾ ਹੋਵੇ, ਇਸ ਤਰ੍ਹਾਂ ਵੀ ਕਰ ਲੈਂਦੇ ਆ, ਫਿਰ ਉਹਦੇ ਵਿੱਚ ਜੋੜ ਵੀ ਪੈ ਜਾਂਦਾ। ਜਿਹੜੀਆਂ ਭੈਣਾਂ ਨੂੰ ਦੇਖੋ ਕੋਈ ਵਹਿਮ ਨਹੀਂ ਹੈਗਾ ਆਡੀ ਲਾਈਨਿੰਗ ਕਟਿੰਗ ਕਰਨ ਦਾ, ਮੈਂ ਦੇਖੋ ਹਰੇਕ ਸੂਟ ਦੀ ਸਲਵਾਰ ਤੇ ਜਿਹੜੀ ਲਾਈਨਿੰਗ ਆ ਉਹ ਆਡੇ ਲੋਟ ਹੀ ਲਾਉਣੀ ਹੁੰਨੀ ਆ, ਤੇ ਕਮੀਜ਼ ਤੇ ਤੇ ਬਾਹਾਂ ਤੇ ਨਹੀਂ ਕਦੇ ਲਾਈ, ਸਲਵਾਰ ਤੇ ਇਦਾਂ ਲਾ ਲੈਂਦੇ ਆ। ਕਦੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਕੋਈ ਕੱਪੜੇ ਨੂੰ ਖਿੱਚ ਨਹੀਂ ਪੈਂਦੀ। ਦੇਖੋ, ਆ ਦੋ ਤਹਿਾਂ ਨੇ, ਦੋ ਤਹਿਾਂ ਦੇ ਵਿੱਚ ਆਪਾਂ ਚਾਹੇ ਤਾਂ ਤੁਸੀਂ ਇੱਕ ਕੁੰਦਾ ਧਰ ਲਓ, ਚਾਹੇ ਤੁਸੀਂ ਦੋਵੇਂ ਕੁੰਦੇ ਧਰ ਲਓ। ਇਹਨਾਂ ਨੂੰ ਕੁੰਦੇ ਵੀ ਕਹਿ ਦਿੰਦੇ ਨੇ, ਕਲੀਆਂ ਵੀ ਕਹਿ ਦਿੰਦੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਕੁੰਦਿਆਂ 'ਚ ਵੀ ਕੋਈ ਵਾਧ ਘਾਟ ਨਹੀਂ ਰੱਖਣੀ ਆਪਾਂ। ਆ ਦੇਖੋ, ਇਹ ਥੋੜੇ ਜਿਹੇ ਇੱਥੋਂ ਰੇਵ ਹੋ ਜਾਂਦੇ ਆ ਨਾ, ਇਹਨਾਂ ਦੇ ਵਾਲ ਆਪਾਂ ਸਾਰੇ ਕੱਢ ਲੈਣੇ ਆ। ਆਹ ਕੁੰਦੇ ਰੱਖ ਲਏ। ਹੁਣ ਜਿਹੜੇ ਆ ਦੂਸਰੇ ਕੁੰਦੇ ਨੇ, ਚਾਰ ਕਲੀਆਂ ਹੁੰਦੀਆਂ ਨੇ ਆਪਣੇ, ਚਾਰ ਕੁੰਦੇ ਹੁੰਦੇ ਨੇ, ਇਹ ਬਰਾਬਰੋਂ ਐਦਾਂ ਹੀ ਨਿਕਲ ਜਾਣੇ ਆ, ਚਾਹੇ ਤਾਂ ਤੁਸੀਂ ਧਰ ਕੇ ਕਟਿੰਗ ਕਰ ਲਓ। ਆ ਦੇਖੋ ਜੀ, ਇਸ ਤਰ੍ਹਾਂ। ਆ ਟੇਬਲ ਆਪਣਾ ਥੋੜਾ ਜਿਹਾ ਛੋਟਾ ਰਹਿ ਗਿਆ ਇਸ ਸਾਈਡ ਤੋਂ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੀ ਹੈਗੀ। ਇੱਕ ਵਾਰੀ ਵਿਛਾ ਲਈਏ। ਵਿਛਾਉਣ ਤੋਂ ਬਾਅਦ ਆ ਦੇਖੋ, ਇੰਨਾ ਕੁ ਇੱਥੇ ਫਰਕ ਰੱਖਣਾਗਾ, ਕਿਉਂਕਿ ਜਦੋਂ ਆਪਾਂ ਕੱਟਾਂਗੇ ਨਾ ਤਾਂ ਆਪਣੀ ਵਾਧ ਘਾਟ ਨਾ ਰਹੇ, ਵੀ ਆਪਣੀ ਲਾਈਨਿੰਗ ਦਾ ਕੱਪੜਾ ਘਟ ਨਾ ਜਾਵੇ। ਇਸ ਤਰ੍ਹਾਂ ਦੇਖੋ ਜੀ, ਇਧਰੋਂ ਦੂਸਰੇ ਪਾਸਿਓਂ ਵੀ ਆਪਾਂ ਦੇਖੋ ਸੈੱਟ ਕਰ ਲੈਣਾ।
ਆ ਲਓ ਜੀ, ਆ ਦੇਖੋ, ਇਸ ਤਰ੍ਹਾਂ ਆਪਣਾ ਕੱਪੜਾ ਪੂਰਾ ਪ੍ਰੋਪਰ ਆ, ਬਿਲਕੁਲ ਵੀ ਵਾਧ ਘਾਟ ਨਹੀਂ ਹੈਗੀ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਕਰ ਲੈਣੀ ਆ ਕਟਿੰਗ। ਇੱਥੇ ਵੀ ਆਪਾਂ ਲਾਈਨਿੰਗ ਕੋਈ ਜ਼ਿਆਦਾ ਨਹੀਂ ਕੱਟਣੀ ਹੈਗੀ ਵੀ ਇੰਨੇ ਇੰਚ, ਅੱਧਾ ਇੰਚ ਜ਼ਿਆਦਾ ਕੱਟਣੀ ਹੈ, ਨਹੀਂ ਜੀ। ਜਿੰਨੀ ਆਪਾਂ ਨੂੰ ਲਾਈਨਿੰਗ ਦੀ ਕਮੀਜ਼ ਦੀ ਮਤਲਬ ਕਿ ਕੁੰਦਿਆਂ ਦੀ ਕਟਿੰਗ ਹੋਈ ਹੋਈ ਆ, ਓਨੀ ਹੀ ਆਪਾਂ ਇਹ ਕਟਿੰਗ ਕਰਨੀ ਆ। ਆ ਦੇਖੋ ਜੀ, ਆਪਣੇ ਹੋ ਗਈ ਕੁੰਦਿਆਂ ਦੀ ਕਟਿੰਗ। ਹੁਣ ਆਪਾਂ ਦੇਖੋ ਕੀ ਕਰਨਾ ਹੈਗਾ। ਆ ਆਪਣੀ ਲਾਈਨਿੰਗ ਆ ਜਿਹੜੀ, ਠੀਕ ਆ ਜੀ, ਇਹਨੂੰ ਆਪਾਂ ਜਿਵੇਂ ਮੈਂ ਤੁਹਾਨੂੰ ਕਮੀਜ਼ ਦਾ ਦੱਸਿਆ ਸੀ, ਜਿਹੜੀਆਂ ਮੇਰੀਆਂ ਭੈਣਾਂ ਨੇ ਦੇਖੋ ਸਿਲਾਈ ਵੀ ਲਾ ਲੈਣ, ਨਵੀਆਂ ਸਿੱਖਦੀਆਂ ਨੇ ਜਿਹੜੀ, ਉਹ ਦੇਖੋ ਇੱਧਰ ਵੀ ਦੇਖੋ, ਵੈਸੇ ਇੱਧਰ ਸਿਲਾਈ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਨਾ ਜਦੋਂ ਆਪਾਂ ਸਿਲਾਈ ਅਟੈਚ ਕਰਨ ਲੱਗਦੇ ਆ ਤਾਂ ਇਦਾਂ ਫੜ ਕੇ ਵੀ ਠੀਕ ਆ ਜਾਂਦਾ ਹੁੰਦਾ, ਕਿਉਂਕਿ ਕਮੀਜ਼ ਦੇ ਵਿੱਚ ਤਾਂ ਆਪਾਂ ਪਲੇਟਸ ਪਾਉਣੀਆਂ ਹੁੰਦੀਆਂ ਨੇ। ਐਦਾਂ ਤੁਸੀਂ ਲਾਈਨਿੰਗ ਨੂੰ ਫੜੋ ਤੇ ਐਦਾਂ ਸਿਲਾਈਆਂ ਲਗਾ ਲਓ, ਠੀਕ ਆ ਜੀ। ਪਰ ਸਾਰਾ ਘੇਰੇ ਨੂੰ ਅਟੈਚ ਕਰਨ ਤੋਂ ਬਾਅਦ, ਬਲ ਪਾਉਣ ਤੋਂ ਪਹਿਲਾਂ ਜਿਹੜਾ ਆਹ ਵਾਲਾ ਹਿੱਸਾ ਹੁੰਦਾ ਨਾ ਲਾਈਨਿੰਗ ਨੂੰ, ਜਿੱਦਾਂ ਆਹ ਵਾਲਾ, ਇਹਨੂੰ ਲਾਈਨਿੰਗ ਨੂੰ ਸਾਰੇ ਨੂੰ, ਸਾਰੀਆਂ ਮਤਲਬ ਕਿ ਸਲਵਾਰ ਨੂੰ ਜੜਨ ਤੋਂ ਬਾਅਦ, ਅਟੈਚ ਕਰਨ ਤੋਂ ਬਾਅਦ ਮੋਟੇ ਬਖੇ ਦੇ ਨਾਲ ਸਿਲਾਈ ਲਾ ਲਓ, ਫਿਰ ਆਪਾਂ ਨੂੰ ਸਲਵਾਰ ਦੇ ਬਲ ਪਾਉਣ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਹੁਣ ਆਪਾਂ ਜੀ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆ ਲਾਈਨਿੰਗ ਦੀ। ਦੇਖੋ ਜੀ, ਜਿਹੜਾ ਆਪਣਾ ਉੱਪਰ ਕੱਪੜਾ ਬਚਿਆ ਸੀ ਕੁੰਦੇ ਕੱਟਣ ਤੋਂ ਬਾਅਦ, ਕਲੀਆਂ ਕੱਟਣ ਤੋਂ ਬਾਅਦ, ਇਹ ਉਹ ਵਾਲਾ ਕੱਪੜਾ ਚਾਹੇ ਤਾਂ ਤੁਸੀਂ ਬਾਂਹ ਦੀਆਂ ਕਾਟਾਂ ਪਾਉਣ ਤੋਂ ਪਹਿਲਾਂ ਅਟੈਚ ਕਰ ਲਓ। ਦੇਖੋ, ਆਪਣੀ ਬਾਂਹ ਦੀ ਕਾਟ ਵਗੈਰਾ ਸਾਰਾ ਕੁਝ ਪਾਇਆ ਹੋਇਆ। ਇਸ ਤਰ੍ਹਾਂ ਜੀ ਆਪਾਂ ਜਿਵੇਂ ਬਾਕੀ ਕਟਿੰਗ ਕੀਤੀ ਆ, ਲਾਈਨਿੰਗ ਦੇ ਉੱਪਰ ਆਪਾਂ ਬਾਂਹ ਨੂੰ ਰੱਖ ਲੈਣਾ। ਜਿਹੜੀ ਆਪਣੀ ਮਤਲਬ ਕਿ ਸ਼ੇਪ ਦੇ ਵਿੱਚ ਬਾਂਹ ਦੀ ਕਾਟ ਪਈ ਹੋਈ ਆ, ਆਪਾਂ ਦੇਖੋ ਜੀ ਉਸੇ ਤਰ੍ਹਾਂ ਹੀ ਇਹ ਐਦਾਂ ਕਟਿੰਗ ਕਰ ਦੇਣੀ ਹੈ। ਲਓ ਜੀ, ਇਸੇ ਤਰ੍ਹਾਂ ਆਪਾਂ ਆਹ ਵਾਲੇ ਕੱਪੜੇ ਦੀ ਕਟਿੰਗ ਕਰ ਦੇਣੀ ਹੈ। ਇਹ ਵਾਲੇ ਕੱਪੜੇ ਦੀ ਕਟਿੰਗ ਕਰਨ ਤੋਂ ਬਾਅਦ ਦੇਖੋ ਇਸ ਤਰ੍ਹਾਂ ਆਪਾਂ ਮੋਟੇ ਵਖੇ ਦੇ ਨਾਲ ਸਾਰੇ ਐਦਾਂ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਤੋਂ ਬਾਅਦ ਤੁਸੀਂ ਜਿੱਦਾਂ ਨਾਰਮਲ ਸੂਟ ਦੀ ਕਰਦੇ ਹੋਗੇ ਸਟਿਚਿੰਗ, ਉਸੇ ਤਰ੍ਹਾਂ ਹੀ ਜੀ ਆਪਾਂ ਸਟਿਚਿੰਗ ਕਰ ਲੈਣੀ ਹੈਗੀ। ਆਹ ਲਓ ਜੀ, ਆਹ ਹੋ ਗਈ ਆਪਣੀ ਲਾਈਨਿੰਗ ਦੀ ਕਟਿੰਗ। ਦੋਵੇਂ ਬਾਹਾਂ ਦੀ ਲਾਈਨਿੰਗ ਦੀ ਕਟਿੰਗ ਹੋ ਗਈ। ਦੇਖੋ ਜੀ, ਇਸ ਤਰ੍ਹਾਂ ਆਪਾਂ ਆਪਣੇ ਸੂਟ ਦੀ ਲਾਈਨਿੰਗ ਦੀ ਕਟਿੰਗ ਕਰ ਸਕਦੇ ਆਂਗੇ। ਐਦਾਂ ਹੀ ਦੇਖੋ ਜੀ, ਆਪਾਂ ਸਲਵਾਰ ਦੀ ਬੈਲਟ ਦੀ ਕਟਿੰਗ ਕਰ ਲੈਣੀ ਆ। ਲਾਈਨਿੰਗ ਦੇ ਉੱਪਰ ਦੇਖੋ, ਆਪਣੇ ਕੋਲੇ ਇਕੱਠਾ ਕੱਪੜਾ ਨਹੀਂ ਬਚਿਆ, ਆਪਣੇ ਕੋਲੇ ਬਚੇ ਨੇ ਦੇਖੋ ਜੀ ਪੀਸ। ਆਪਾਂ ਉਹਨਾਂ ਪੀਸਾਂ ਦੇ ਵਿੱਚ ਜੋੜ ਪਾ ਕੇ, ਠੀਕ ਆ ਜੀ, ਜੋੜ ਪਾ ਕੇ ਫੇਰ ਆਪਾਂ ਜਿਹੜੀ ਆਹ ਬੈਲਟ ਆ ਗਈ, ਬੈਲਟ ਦੀ ਲਾਈਨਿੰਗ ਦੀ ਕਰਾਂਗੇ ਕਟਿੰਗ। ਇਸ ਤਰ੍ਹਾਂ ਜੀ ਹੋ ਜਾਂਦੀ ਹੈਗੀ ਆਪਣੇ ਫੁੱਲ ਸੂਟ ਦੀ ਲਾਈਨਿੰਗ ਦੀ ਕਟਿੰਗ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।